ਲੈ ਆਪਾਂ ਲਵਾਵਾਂਗੇ ਇਹਨਾਂ ਦੀ ਰੇਸ। ਤੇ ਪਹਿਲਾਂ ਤਾਂ ਆਪੋ ਆਪਦਾ ਨਾਂ ਦੱਸੋ ਰੇ ਆਵੋ। ਕੀ ਨਾਮ ਆ ਤੇਰਾ?
ਦਿਲਪ੍ਰੀਤ ਸਿੰਘ।
ਕਿੰਨਵੀਂ ਚ ਪੜ੍ਹਦਾ?
ਚੌਥੀ ਚ।
ਕਿੰਨਵੇਂ ਨੰਬਰ ਤੇ ਆਉਣਾ ਹੁੰਨਾਗਾ?
ਦੂਜੇ ਤੇ ਬੋਲ, ਦੂਜੇ ਤੇ।
ਦੂਜੇ ਤੇ।
ਦੂਜੇ ਤੇ। ਤੂੰ ਕਿੰਨਵੇਂ ਤੇ ਆਉਣਾ ਹੁੰਦਾ?
ਮੈਂ ਪਹਿਲੇ ਤੇ।
ਤੂੰ?
ਦੂਜੇ ਤੇ।
ਸਾਬਾਸ਼ ਏ। ਹੁਣ ਤੁਸੀਂ ਰੇਸ ਲਾਓਗੇ,
ਹਾਂਜੀ।
ਹਾਂ।
ਕਿਹੜਾ ਜਿੱਤੂਗਾ?
ਮੈਂ ਮੈਂ ਜਿੱਤੂਗਾ।
ਤੂੰ ਨਹੀਂ ਜਿੱਤਦਾ?
ਇਹ ਇਹਦੀ ਇਹਦੀ ਰੇਸ ਘੱਟ ਆ ਹਨਾ ਜਿਹੜੀ।
ਜਿੱਤ ਲਈ।
ਉਹ ਐ ਪਤਾ ਤੂੰ ਜਿੱਤ ਜਾਣਾ ਬਈ।
ਪਹਿਲੇ ਦੂਜੇ ਤੀਜੇ ਨੰਬਰ ਤੇ ਤਾਂ ਆਈ ਜਾਊਗਾ।
ਹਾਂ।
ਹੈਂ, ਚਲ ਉਰੇ ਲੈਣ ਵਗਲ ਫਿਰ, ਉਰੇ ਇੱਥੇ ਹੜੰਬੇ ਲਵੇ ਲੈਣ ਵਗਲਾ, ਇੱਥੇ ਪਿੱਛੇ।
ਉਰੇ
ਹਾਂ, ਇੱਥੇ ਇੱਥੇ ਉਰੇ ਉਰੇ।
ਉਰੇ।
ਹਾਂ, ਇੱਥੇ ਵਗਲ ਲੈਣ, ਲੈਣ ਵਗਲ ਲਈ ਤੇ ਖੜ ਗਏ ਇਹ ਕਤਾਰ 'ਚ। ਕਿੰਨੇ ਗਿਣੂਗਾ? ਇੱਕ ਦੋ ਤਿੰਨ। ਚੰਗਾ, ਫੇਰ ਭੱਜਣਾਗਾ।
ਇੱਕ ਦੋ ਤਿੰਨ ਕਹੀਂ।
ਚੰਗਾ। ਲੈ ਦੇਖੋ, ਇਹ ਹੁਣ ਤਿਆਰ ਨੇਗੇ। ਪਹਿਲਾਂ ਉੱਠਕਾ ਬੈਠਕਾ ਲਾਓ ਪੰਜ ਪੰਜ। ਚੱਲ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ। ਚੱਲ ਭੱਜੋ।
ਮੁੜ ਤਾਂ
ਲੈ ਵੀ ਦੋਸਤੋ, ਜਾਂਦੇ ਨੇ ਸੁੱਕਦੇ। ਏ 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 ਏ। ਦੁਬਾਰੇ ਫਿਰ ਭੱਜੋ, ਆਜੋ, ਖੜ ਜਾਓਗੇ ਨਾ, ਮਿੰਟੇ ਮਾਰੋ। ਉੱਥੇ ਖੜ ਪਹਿਲਾਂ।
ਆਈ ਚੱਪਲ ਟੁੱਟ ਗਈ।
ਚੱਪਲ ਟੁੱਟ ਗਈ ਕਿ ਵਿੱਚ ਦੀ ਲੰਘੀ?
ਵਿੱਚ ਦੀ ਲੰਘ ਗਈ।
ਮੈਨੂੰ ਅੱਗੇ ਤਾਂ ਭੱਜ ਜਾਂਦਾ ਬਈ।
ਨੰਗੇ ਪੈਰੀ ਭੱਜ। ਹਾਂ,
ਇਹਨੇ ਹੱਥ ਹੱਥ ਫੜਿਆ ਸੀਗਾ, ਫੜਿਆ ਸੀ ਨਾ,
ਮੈਂ ਫੜਿਆ ਨਹੀਂ, ਫੜਿਆ ਨਹੀਂ।
ਫਾਉਲ ਹੈ ਤਾਂ ਫਾਉਲ ਹੈ।
ਫੜਿਆ ਸੀਗਾ।
ਤੁਸੀਂ ਦੋਵੇਂ ਭੱਜਿਓ।
ਨਾ, ਮੈਂ ਤਾਂ ਕਹਿ ਰਹੀ ਤੂੰ ਭੱਜੀ ਨਾ।
ਇੱਕ ਇਹਨੂੰ ਇਹ- ਇਹਦਾ ਫਾਉਲ ਹੀ ਆ। ਇਹ- ਤੂੰ ਬਾਅਦ ਚੋਂ ਭੱਜੀ ਇਹਨਾਂ ਨਾਲੋਂ, ਬਾਅਦ ਚੋਂ ਭੱਜੀ, ਬਾਅਦ ਚੋਂ ਭੱਜੀ।
ਆ ਦੇਖੋ।
ਜੇ ਤੂੰ ਪਹਿਲਾਂ ਭੱਜੇ ਤੈਨੂੰ ਮੈਂ ਫਿਰ ਕੱਢ ਦੂੰਗਾ। ਇੱਥੇ ਅੱਜ ਬਾਂਹ ਫੜ ਦੂੰ ਫਿਰ ਮੈਂ। ਇੱਕ ਦੋ ਤਿੰਨ। ਲੈ ਇਹਨਾਂ ਦਾ ਦਮ ਪਕਾਉਣੇ ਆਪਾਂ ਬੱਚਿਆਂ ਦਾ।
ਸਾਬਾਸੀ ਸਾਬਾਸੀ ਸਾਵਾ। ਜਿੱਤਿਆ ਕੌਣ ਹੈ?
ਮੈਂ।
ਗੈਰੀ ਜਿੱਤਿਆ।
ਕਿਵੇਂ?
ਨਾ, ਇਹ ਉਮਰ ਦਾ ਵੀ ਛੋਟਾ ਗਏ, ਵੱਧ ਭੱਜਦਾ ਗਾ।
ਫਿਰ ਮੇਰੇ ਤੇ ਗਰਜੀ ਲਵਾ।
ਚੱਲ ਛੋੜ ਦੋ, ਮੈਂ ਲਵਾਵਾਂ। ਕਿਹੜੀ ਖੜੋ। ਇੱਕ, ਦੋ, ਤਿੰਨ ਤਾਂ ਕਾਇ ਲੈਣ ਦੇ। ਇੱਕ, ਦੋ, ਤਿੰਨ।
ਵਿੱਚ ਭੱਜਦਾ ਇਹ ਗਰੀ ਜਾ ਕਿਹੜਾ ਬੋਲਿਆ ਕਰੋ।
ਦੁਬਾਰੇ ਫੇਰ ਖੜੋ।
ਮੈਂ ਵੀ।
ਦੁਬਾਰੇ ਖੜੋ। ਨਾ ਨਾ, ਤੂੰ ਨਹੀਂ, ਉਹਨਾਂ ਨੂੰ ਖੜ। ਦੁਬਾਰੇ। ਇੱਕ, ਦੋ, ਤਿੰਨ।
ਇਹਨੇ ਤਾਂ ਮਾਦੀ ਲਗਾ ਦੇ।
ਲਵਾਤੀ ਨਾ ਬੂਥ ਹੈ। ਆ ਜਿੱਤ ਗਿਆ, ਆ ਜਿੱਤ ਗਿਆ। ਉਹਨੇ ਇਹਦਾ ਦਮ ਚੜਾਤਾ।
ਹੁਣ ਮੇਰਾ ਦੇਖ ਲੈਂਦੇ ਆ।
ਤੇ ਕੱਲਾ ਲਾ ਕੇ ਆ। ਇੱਕ, ਦੋ, ਤਿੰਨ।
ਆ ਤਾਂ ਭੱਜੇ ਹੀ ਨਹੀਂ ਮੈਂ।
ਕੱਲਾ ਲਾ ਗਿਆ, ਕੱਲਾ। ਆ ਬਸ। ਉਹ ਕਿੱਧਰ ਗਿਆ?
ਕੌਣ?
ਨੂਰੀ ਵਾਲਾ।
ਲਗਾਈਏ।
ਪਿੰਦਰ।
ਉਹਦਾ ਡੋਰ ਇਕੱਠੀ ਕਰੀ ਜਾਂਦੀ ਨੇ।
ਬੁਲਾ ਲਿਓ, ਇੱਕ ਜਾਣਾ ਵਗ ਜਾਓ ਬੁਲਾਉਣਾ। ਊੜਾ ਆੜਾ ਆਉਂਦਾ ਗਾ?
ਹਾਂ।
ਆ ਜਾ। ਤੈਨੂੰ ਤੈਨੂੰ ਨਹੀਂ ਆਉਂਦਾ?
ਆਉਂਦਾ।
ਆ ਜਾ, ਸੁਣਾ।
ਨਹੀਂ।
ਤੈਨੂੰ ਆਉਂਦੇ ਆ? ਰੰਗਾਂ ਫਲਾਂ ਦੇ ਨਾਂ ਆਉਂਦੇ ਨੇ?
ਮੈਨੂੰ
ਸੁਣਾ।
Red, blue, pink, green, orange, yellow, black, white.
ਦੁਬਾਰੇ ਸੁਣਾ, ਹੌਲੀ।
Red, blue, Pink, green, orange, yellow, black, white.
red. ਕੀ ਕਹਿੰਦਾ ਹੈਗਾ?
Red, blue, pink, green, orange, yellow, black, white. ਸਾਡੇ ਸਰ ਨੇ ਆਖਿਆ ਹੋਇਆ।
ਫਲਾਂ ਦੇ ਨਾਂ ਸੁਣਾ ਦੇ ਚੱਲ।
Apple, mango, orange, banana, grapes, guava, pear, date.
ਕੀ? ਦੁਬਾਰੇ ਸੁਣਾ।
Apple, mango, orange, banana, grapes, guava, pear, date.
ਸਿੱਧੇ ਕਾ ਦੇ।
ਤੇ ਕੱਲਾ ਕੱਲਾ ਗਾ ਤੂੰ ਗਾ। ਐਪਲ, Mango, ਐਵੇਂ ਗਾ।
Red, blue. ਰੈੱਡ ਬਲੂ। ਉਹ ਆਇਆ ਜੀ।
ਆਉਂਦੇ ਨਹੀਂ ਤੁਹਾਨੂੰ ਹੈ।
ਉਹ ਤਾਂ ਤੂੰ ਭੁੱਲ ਗਿਆ।
ਸੱਟ ਨਾ ਖਾ ਲਈ।